ਮੈਂ ਨਾ ਬਹਿ ਕੇ ਪੜ੍ਹ ਲੈਂਦੀ ਹਾਂ। ਹਾਂ, ਮੇਰੇ ਡਾਕੂਮੈਂਟਸ ਕਿੱਥੇ ਗਏ? ਮੈਂ ਤਾਂ ਪਰਸ 'ਚ ਪਾਏ ਸੀ ਡਾਕੂਮੈਂਟਸ, ਘਰੇ ਰਹਿ ਗਏ। ਹੁਣ ਮੈਂ ਕੀ ਕਰਾਂ? ਟਾਈਮ ਵੀ ਹੋਈ ਜਾਂਦਾ ਐਗਜ਼ਾਮ ਦਾ। ਸੱਤੂ ਨੂੰ ਫੋਨ ਕਰਦੀ ਆ। ਮੈਥੋਂ ਏਡੀ ਵੱਡੀ ਗਲਤੀ ਕਿਵੇਂ ਹੋ ਗਈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਲੈ, ਉਹਦਾ ਤਾਂ ਫੋਨ ਵੀ ਬੰਦ ਹੈ। ਹੁਣ ਮੈਂ ਐਗਜ਼ਾਮ ਕਿਵੇਂ ਦਵਾਂਗੀ? ਮੇਰੀ ਸਾਰੀ ਮਿਹਨਤ ਤੇ ਪਾਣੀ ਫਿਰ ਜੂ। ਬੱਚਿਓ, ਤੁਹਾਨੂੰ ਮੈਂ ਇੱਕ ਡਿਸਪਲਿਨ ਦੀ ਗੱਲ ਸਿਖਾਉਣੀ ਆ। ਕੋਈ ਆਪਣੇ ਤੋਂ ਕਿੰਨਾ ਮਰਜ਼ੀ ਵੱਡਾ ਹੈ, ਕਿੰਨਾ ਮਰਜ਼ੀ ਕੋਈ ਛੋਟਾ ਹੈ, ਸਾਰਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਸਮਝ ਆ ਗਈ ਨਾ? ਪੜ੍ਹ ਲਿਖ ਕੇ ਆਪਾਂ ਉਹ ਸਾਰੇ ਮੁਕਾਮ ਹਾਸਿਲ ਕਰ ਸਕਦੇ ਹਾਂ ਜੋ ਆਪਾਂ ਸੁਪਨਿਆਂ ਵਿੱਚ ਵੇਖੇ ਹੁੰਦੇ ਨੇ। ਇੱਥੇ ਮਿਹਨਤੀ ਬੰਦੇ ਦੀ ਕਦਰ ਹੈ। ਸਮਝ ਆ ਗਈ ਨਾ ਬੱਚੋ?
ਹਾਂਜੀ।
ਚਲੋ ਹੁਣ ਨਾ ਮੈਂ ਤੁਹਾਨੂੰ ਟੈਸਟ ਦਿੰਨੀ ਆ, ਉਹ ਤੁਸੀਂ ਰੀਡ ਕਰੋ, ਫਿਰ ਮੈਂ ਤੁਹਾਡਾ ਟੈਸਟ ਲਵਾਂਗੀ। ਪੰਜਾਬੀ ਦੀ ਬੁੱਕ ਖੋਲੋ ਤੇ ਉਹਦੇ ਵਿੱਚੋਂ ਤੁਸੀਂ ਪਾਠ 8ਵਾਂ ਖੋਲੋ, ਰੰਗ ਬਰੰਗੇ ਫੁੱਲ, ਪੇਜ ਨੰਬਰ 46। ਇਹਦੇ ਵਿੱਚ ਤੁਸੀਂ ਪਾਠ ਰੀਡ ਕਰਨਾ ਹੈ ਤੇ ਕੁਐਸਚਨ ਆਨਸਰ ਲੱਭਣੇ ਨੇ, ਠੀਕ ਹੈ? ਬੱਚੋ, ਜਲਦੀ ਜਲਦੀ ਪੜੋ।
ਮੇਰਾ ਤਾਂ ਸਿਰ ਜਿਹਾ ਦੁਖਣ ਲੱਗ ਗਿਆ, ਹਵਾ ਲੱਗ ਗਈ ਮੈਨੂੰ ਲੱਗਦਾ ਮੋਟਰਸਾਈਕਲ ਤੇ। ਗੋਲੀ ਪਈ ਹੈ ਕੋਈ ਘਰੇ?
ਮੈਂ ਕਹਿ ਦਿੰਦੀ ਆ ਭਾਈ, ਪ੍ਰੀਤ ਨੂੰ ਪੁੱਛ ਲੈਂਦੀ ਆ ਜੇ ਪਈ ਹੋਈ, ਨਾਲੇ ਚਾਹ ਕਰ ਦੂਗੀ।
ਦੇਖੀ ਬਾਰੀ ਬੋਲ।
ਪ੍ਰੀਤ।
ਹਾਂਜੀ ਮੰਮੀ ਜੀ।
ਪੁੱਤ, ਨਾਲ ਤਾਂ ਸੱਤੂ ਨੂੰ ਚਾਹ ਕਰ ਦੇ, ਨਾਲੇ ਦੇਖ ਇਹਨੂੰ ਕੋਈ ਗੋਲੀ ਗੋਲੀ ਦੇ ਜੇ ਪਈ ਆ ਕੋਈ। ਬੁਖਾਰ ਬਖੂਰ ਨਾ ਚੜ ਗਿਆ ਹੋਵੇ, ਕਹਿੰਦਾ ਠੰਡ ਲੱਗੀ ਜਾਂਦੀ ਆ।
ਉਹ ਸਵੇਰੇ ਉਹ ਲਾਈਟ ਆ ਗਈ, ਮੈਸੇਜ ਆ ਦੇਖਿਆ ਫੋਨ ਤੇ, ਮੈਂ ਕਿਹਾ ਨਾ ਤਾਂ ਕੋਈ ਕੱਪੜਾ ਸੀਗਾ, ਐਂ ਭੱਜ ਗਿਆ।
ਕੋਈ ਨਾ, ਤੁਸੀਂ ਆਰਾਮ ਕਰੋ, ਇੰਨੇ ਨੂੰ ਮੈਂ ਚਾਹ ਬਣਾਉਣੀ ਆ, ਫਿਰ ਦਵਾਈ ਦਿੰਨੀ ਆ ਮੈਂ ਤੁਹਾਨੂੰ।
ਦੇ ਦੇ ਭਾਈ।
ਨਹੀਂ ਪ੍ਰੀਤ।
ਬੱਚੋ, ਤੁਸੀਂ ਫਟਾਫਟ ਨਾ ਰੀਡ ਕਰੋ, ਮੈਂ ਆ ਕੇ ਤੁਹਾਡੇ ਤੋਂ ਨਾ ਆਨਸਰ ਸੁਣਦੀ ਆ, ਫਿਰ ਟੈਸਟ ਯਾਦ ਕਰੋ।
ਆਪਾਂ ਤਾਂ ਐਵੇਂ ਹੀ ਕਰੀ ਗਏ ਸੱਤੂ ਹਨਾ।
ਕੀ ਮੰਮੀ?
ਮੈਂ ਕਿਹਾ ਆਪਾਂ ਤਾਂ ਐਵੇਂ ਹੀ ਕਰੀ ਗਏ ਸੱਤੂ।
ਹੈਂ?
ਇਹਦਾ ਤਾਂ ਪੁੱਤ ਵਧੀਆ ਜੀ ਲੱਗ ਰਿਹਾ ਜਵਾਕਾਂ ਨਾਲ ਹਨਾ।
ਹੋਰ ਉਹ ਹਟਾਈ ਗਏ ਮੰਮੀ, ਇਹਦੀ ਰੁਚੀ ਹੈ ਪੜਨ ਪੜਾਉਣ ਵਾਲੇ ਕੰਮ 'ਚ।
ਨਾਲੇ ਦੇਖ ਪੁੱਤ ਇਹਦਾ ਜੀ ਲੱਗ ਰਿਹਾ ਜਵਾਕਾਂ ਨਾਲ, ਨਾਲੇ ਵਧੀਆ ਟਾਈਮ ਪਾਸ ਇਹਦਾ ਹੋ ਜਾਂਦਾ ਹਨਾ।
ਹੋਰ। ਹਾਂ, ਤੂੰ ਤਾਂ ਉਹੀ ਕੰਮਾਂ ਨੂੰ ਕਹੀ, ਕਿੱਡੇ ਕੰਮ ਨੇ ਮੰਮੀ, ਆਹ ਕੱਪੜੇ ਨੇ, ਚਾਹ ਰੋਟੀ ਸ਼ਾਮ ਨੂੰ ਆ ਜਵਾਕ ਵਗ ਜਾਂਦੇ ਨੇ, ਫਿਰ ਸਾਰਾ ਕੰਮ ਵੀ ਬਣ ਜਾਂਦਾ ਹੈ।
ਚੱਲ ਕੋਈ ਨਾ ਪੁੱਤ, ਕੰਮ ਤਾਂ ਮੈਂ ਵੀ ਕਰੀ ਜਾਂਦੀ ਆ।
ਉਹੀ ਤਾਂ ਗੱਲ ਹੈ, ਕੀ ਹੈ ਇਹਦੀ ਕਿਸਮਤ 'ਚ ਆਪਣਾ ਕੋਈ ਬਣ ਜੇ ਕੰਮ, ਜੇ ਪੜ੍ਹਦੀ ਹੈ ਇਹ, ਕੀ ਹੈ ਕੁਛ ਲੱਗੀ ਜਾਵੇ ਕਿਤੇ ਕਿ ਨਹੀਂ।
ਕੰਮਾਂ ਨੂੰ ਕਿੱਡੀ ਕੁ ਗੱਲ ਆ। ਚੱਲ ਕੋਈ ਨਾ ਪੁੱਤ, ਮੈਂ ਤਾਂ ਆਪ ਕਹਿੰਦੀ ਆ ਵੀ ਚੱਲ ਕੋਈ ਜ਼ਿੰਦਗੀ ਬਣ ਜੇ ਇਹਦੀ ਵੀ।
ਉਹੀ ਗੱਲ ਆ, ਹੁਣ ਮੈਥੋਂ ਤਾਂ ਨਹੀਂ ਲੱਗਿਆ ਗਿਆ, ਕੀ ਹੈ ਇਹੀ ਆਪਣਾ ਜੀਵਨ ਹੀ ਸੌਖਾ ਹੋ ਜੂ ਅੱਗੇ।
ਆਲੂ ਜੀ ਚਾਹ।
ਲੈ ਪ੍ਰੀਤ, ਗੋਲੀ ਪਈ ਸੀ ਪ੍ਰੀਤ ਕੋਈ ਘਰੇ?
ਗੋਲੀ ਤਾਂ ਪਈ ਹੈ ਜੀ। ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀਗੀ ਵੀ ਮੈਂ ਨਾ ਰੋਟੀ ਬਣਾ ਦਿੰਦੀ ਹਾਂ, ਉਸ ਤੋਂ ਬਾਅਦ ਤੁਸੀਂ ਨਾ ਦਵਾਈ ਲੈ ਲਿਓ। ਤੁਸੀਂ ਸਵੇਰੇ ਵੀ ਰੋਟੀ ਨਹੀਂ ਖਾਧੀ।
ਰੋਟੀ ਨੂੰ ਪ੍ਰੀਤ ਜੀ ਜੀ ਨਹੀਂ ਕਰਦਾ ਮੇਰਾ ਤਾਂ, ਜ਼ਿਆਦਾ ਹੀ ਸੱਜਾ ਵਾਲਾ ਦੁਖੀ ਜਾਂਦਾ। ਚੱਲ ਕੋਈ ਨਾ, ਠਹਿਰ ਕੇ ਬਣਾ ਦਿਓ, ਫਿਰ ਖਾ ਲੂੰਗਾ।
ਚਲੋ ਠੀਕ ਹੈ, ਇੰਨੇ ਮੈਂ ਨਾ ਜਵਾਕ ਪੜ੍ਹਾ ਲਾਂ, ਥੋੜਾ ਜਿਹਾ ਟੈਸਟ ਰਹਿ ਗਿਆ ਇਹਨਾਂ ਨੂੰ, ਫਿਰ ਮੈਂ ਘਰੇ ਭੇਜਾਂ।
ਹੂੰ। ਹਾਂ, ਤੁਸੀਂ ਇਹਨਾਂ ਦਾ ਕਰਾ ਦਿਓ ਕੰਮ ਇਹਨੇ।
ਠੀਕ ਆ।
ਹੋਰ ਕੱਪੜਾ ਲੀੜਾ ਵੀ ਨੀ ਲੈ ਕੇ ਗਿਆ, ਤੂੰ ਪਈ ਸੀ ਉਦੋਂ, ਬਸ ਐਂ ਲੰਘ ਲੰਘ ਗਿਆ।
ਚੱਲ ਤੂੰ ਫਿਰ ਦੱਸ ਦਿੰਦਾ, ਰੋਟੀ ਅਸੀਂ ਖੇਤ ਪਹੁੰਚਾ ਦਿੰਦੀ।
ਉਦੋਂ ਪ੍ਰੀਤ। ਮੈਂ ਤਾਂ ਵਗ ਗਿਆ ਕਾਹਲੀ ਕਾਹਲੀ ਚ।
ਚੱਲ ਕੋਈ ਨਾ ਪੁੱਤ।
ਇੱਕ ਅੱਜ ਸਵੇਰੇ ਧੁੰਦ ਜੀ ਵਾਲੀ ਸੀ। ਲੈ ਮੰਮੀ, ਪੈ ਜਾ ਮਾੜਾ ਜਿਹਾ, ਮੈਂ ਦੱਸ।
ਪੈ ਨਾ ਪੁੱਤ, ਸੁਣ ਮੇਰੀ ਗੱਲ।
ਹਾਂ। ਹਾਂ।
ਗੁਰਦੁਆਰੇ ਚ ਅਲੌਸਮੈਂਟ ਕਰੀ ਤੇ ਬਾਬੇ ਨੇ ਪੈਨਸ਼ਨ ਮਿਲਦੀ ਹੈਗੀ ਗੁਰਦੀਪ ਦੇ।
ਉਹ ਫਿਰ ਕੋਈ ਨਾ ਕਢਾ ਲਿਆਵਾਂਗੇ, ਹੁਣ 10 ਮਿੰਟ ਆਰਾਮ ਤਾਂ ਕਰ ਲਾਂ।
ਲੈ ਤੂੰ ਮੈਨੂੰ ਦਵਾ ਕੇ ਲਿਆ, ਕੁਛ ਨਹੀਂ ਹੁੰਦਾ, ਫਿਰ ਆ ਕੇ ਰੋਟੀ ਖਾ ਲਈ, ਰੋਟੀ ਪਕਾ ਲਾਂਗੇ।
ਉਹ ਯਾਰ ਆਹੀ ਤੇਰੇ ਹੈਂਡਾ, ਚੱਲ ਆ।
ਆ ਜਾ। ਹਾਂ, ਫਿਰ ਉੱਥੇ ਭੀੜ ਹੋ ਜੂਗੀ, ਫੇਰ ਨਹੀਂ ਉੱਥੇ ਬਾਰੀ ਮਿਲਦੀ ਹੈਗੀ।
ਚੱਲ ਆ ਜਾ।
ਵੇ ਮੋਟਰਸਾਈਕਲ ਤਾਂ ਲੈ ਚੱਲ।
ਉਹ ਨਹੀਂ, ਹਵਾ ਤਾਂ ਲੱਗੀ ਪਈ ਆ ਮੈਂ, ਤੂੰ ਹੱਥ ਜੇ ਧੋ ਲੈਂਦੀ ਆ, ਅੰਗੂਠਾ ਜਿਹਾ ਤੇਰਾ ਉਹ ਮਸ਼ੀਨ 'ਚ ਫੇਰ ਨਹੀਂ ਆਉਂਦਾ।
ਸਾਫ ਨੇ ਮੇਰੇ ਤਾਂ ਹੱਥ, ਕਿਧਰੇ ਨਹੀਂ ਕੁਛ ਹੋਇਆ ਹੈਗਾ ਹੱਥਾਂ ਨੂੰ।
ਚੰਗਾ, ਲਾ ਦੇ ਬਾਹਰ ਬੰਦ।
ਆ ਪ੍ਰੀਤ, ਗੇਟ
ਪ੍ਰੀਤ,
ਹਾਂਜੀ ਮੰਮੀ।
ਲਾ ਲਾ ਭਾਈ।
ਉਹ ਚੱਲ ਤੂੰ ਲਾ ਦੇ ਮੰਮੀ, ਉਹ ਬੈਠੀ ਐ, ਤੂੰ ਖਿੱਚ ਲੈ।
ਲਾ ਲੂਗੀ ਕੋਈ ਨਾ।
ਲਾਉਣੀ ਆ। ਕੋਈ ਨਾ ਕੋਈ ਨਾ, ਤੁਸੀਂ ਜਾਓ, ਮੈਂ ਲਾ
ਮਾਰ।
ਆ ਜਾ ਕੇ ਮੈਂ ਜਾਣਾ ਖੇਤਾ।
ਦਿੰਦੀ ਹਾਂ।
ਤੂੰ ਹੀ ਪੈਰ ਤੇ ਘੜੀਸਣ ਲੱਗ ਜਾਂਦਾ।
ਰੀਤ, ਹਜੇ ਤੱਕ ਯਾਦ ਹੀ ਨਹੀਂ ਹੋਇਆ ਤੈਨੂੰ? ਕਟਾਈ ਬਹੁਤ ਹੋਣੀ ਹੈ ਜੇ ਨਾ ਸੁਣਾਇਆ ਤੂੰ ਕੁਛ। ਚਲੋ ਬੱਚੋ, ਬਹੁਤ ਹੋ ਗਿਆ, ਹੁਣ ਨਾ ਮੈਂ ਤੁਹਾਡਾ ਟੈਸਟ ਲੈ ਰਹੀ ਹਾਂ, ਬੁੱਕਸ ਬੰਦ ਕਰੋ। ਇੰਨੀ ਛੇਤੀ ਮੰਮੀ ਮੁੜ ਵੀ ਆਏ।
ਕੁੜੇ ਬਾਹਰ ਖੋਲ ਦੋ।
ਆਉਣੀ ਆ, ਯਾਦ ਕਰੋ ਤੁਸੀਂ।
ਆ ਜਾ ਪੁੱਤ, ਆ ਜਾ।
ਭੂਆ ਜੀ ਤੁਸੀਂ?
ਨਾ ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭੂਆ ਜੀ।
ਐਂ ਦੇਖ ਕੇ ਕਾਹਤੋਂ ਚੌਂਕ ਗਈ ਮੈਨੂੰ?
ਸਤਿ ਸ਼੍ਰੀ ਅਕਾਲ ਦੀਦੀ। ਮੈਂ ਤਾਂ ਤਾਂ ਚਾਹੂੰਗੀ, ਤੁਸੀਂ ਕੋਈ ਫੋਨ ਹੀ ਨਹੀਂ ਕਰਿਆ ਹੈਗਾ ਮੈਨੂੰ।
ਨਾ ਕੀ ਗੱਲ ਪ੍ਰੀਤ ਕੁੜੇ, ਆਪਦੇ ਘਰੇ ਆਉਣ ਵਾਸਤੇ ਵੀ ਮੈਨੂੰ ਫੋਨ ਕਰਨਾ ਪਊਗਾ? ਚੱਲ ਕੋਈ ਗੱਲ ਨਹੀਂ ਭਾਈ, ਤੈਨੂੰ ਹੁਣ ਪੁੱਛ ਲੈਣੀ ਆ ਵੀ ਮੈਂ ਘਰੇ ਆ ਸਕਦੀ ਆ?
ਨਹੀਂ ਨਹੀਂ ਭੂਆ ਜੀ, ਇਹ ਕਿਹੋ ਜਿਹੀ ਗੱਲਾਂ ਕਰੀ ਜਾਂਦੇ ਹੋ ਤੁਸੀਂ? ਮੈਂ ਤਾਂ ਤੁਹਾਨੂੰ ਤਾਂ ਕਿਹਾ ਵੀ ਬੰਦੇ ਨੂੰ ਇੱਕ ਵਾਰੀ ਪਤਾ ਹੋਣਾ ਚਾਹੀਦਾ ਵੀ ਘਰੇ ਕੌਣ ਆ ਰਿਹਾ ਕੌਣ ਨਹੀਂ। ਇਹ ਤਾਂ ਤੁਹਾਡਾ ਆਪਦਾ ਘਰ ਹੈ, ਜਦੋਂ ਮਰਜ਼ੀ ਆ ਸਕਦੇ ਹੋ ਤੁਸੀਂ।
ਹੁਣ ਐਂ ਦੱਸ ਮੈਨੂੰ, ਇੱਥੇ ਹੀ ਖੜੀ ਉਹ ਕਰੀ ਜਾਵੇਂਗੀ ਕਿ ਅੰਦਰ ਵੀ ਲੈ ਕੇ ਜਾਵੇਂਗੀ?
ਆਜੋ ਆਜੋ ਭੂਆ ਜੀ।
ਆ ਜਾ ਪੁੱਤ, ਆ ਜਾ।
ਹੋਰ ਸੁਣਾਓ ਭੂਆ ਜੀ, ਘਰੇ ਕਿਵੇਂ ਨੇ ਸਾਰੇ?
ਬਸ ਸਾਰੇ ਠੀਕ ਨੇ, ਤੂੰ ਦੱਸ ਤੇਰੀ ਮੰਮੀ ਹੋਰਾਂ ਕਿੱਥੇ ਜਾ ਰਹੇ ਨੇ?
ਉਹ ਤਾਂ ਨਾ ਪੈਨਸ਼ਨ ਆਈ ਹੋਈ ਸੀ, ਉੱਧਰ ਗਏ ਨੇ ਕਢਾਉਣ।
ਅੱਛਾ ਅੱਛਾ।
ਹਾਂਜੀ, ਬਸ ਆਉਂਦੇ ਹੀ ਹੋਣਗੇ। ਤੁਸੀਂ ਐਂ ਕਰੋ, ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ ਹਾਂ। ਹਲੋ ਭੂਆ ਜੀ ਪਾਣੀ।
ਨਹੀਂ ਕੀ ਗੱਲ ਨਹੀਂ, ਤੈਨੂੰ ਇੰਨੀ ਵੀ ਨਹੀਂ ਅਕਲ ਹੈਗੀ ਵੀ ਭੂਆ ਆਈ ਐ, ਕੋਈ ਠੰਡੇ ਦੀ ਬੋਤਲ ਮੰਗਾ ਕੇ ਰੱਖ ਲੈਂਦੇ। ਲੈ ਦੱਸ ਭਲਾ, ਨਾ ਜੇ ਤੇਰੇ ਆਪਦੇ ਪੇਕੇ ਆਏ ਹੁੰਦੇ ਭਲਾ ਤੂੰ ਉਹਨਾਂ ਨੂੰ ਵੀ ਪਾਣੀ ਫੜਾਂਦੀ? ਇਹ ਤਾਂ ਭੂਆ ਚੱਕ ਕੇ ਮਾਰਿਆ ਫੋਕਾ ਪਾਣੀ ਮੱਥੇ।
ਭੂਆ ਜੀ ਪਤਾ ਕੀ ਗੱਲ ਹੈ, ਜੇ ਤਾਂ ਤੁਸੀਂ ਸਾਨੂੰ ਪਹਿਲਾਂ ਫੋਨ ਕਰ ਦਿੰਦੇ ਅਸੀਂ ਸਾਰਾ ਕੁਝ ਇੰਤਜ਼ਾਮ ਕਰਕੇ ਰੱਖਦੇ। ਹੁਣ ਤੁਸੀਂ ਐਟ ਅ ਟਾਈਮ ਆਏ ਹੋ।
ਬਸ ਜਮੀ ਸਰਿਆ ਹੀ ਪਿਆ ਤੁਹਾਡਾ ਤਾਂ।
ਕੋਈ ਗੱਲ ਨਹੀਂ ਭੂਆ ਜੀ, ਪਾਣੀ ਤਾਂ ਪੀਓ, ਤੁਸੀਂ ਇੰਨੀ ਦੂਰੋਂ ਆਏ ਹੋ। ਫਿਰ ਮੈਂ ਚਾਹ ਵੀ ਬਣਾ ਦਿੰਦੀ ਹਾਂ।
ਉਹੀ ਤਾਂ ਮੈਂ ਤੈਨੂੰ ਕਹਿੰਨੀ ਆ ਵੀ ਠੰਡ ਚੋਂ ਆਈਆਂ ਹੋਰ ਪਾਲਾ ਚੜਾ ਦੇਂਗੀ ਪਾਣੀ ਪਿਲਾ ਕੇ।
ਆਹ ਕੌਣ ਆ ਰਿਹਾ ਸੱਤੂ ਪੁੱਤ ਆਪਣੇ?
ਭੂਆ ਹੋ ਰਹੀ ਨੇ ਮੰਮੀ ਮੈਨੂੰ ਲੱਗਦਾ।
ਹਾਂ ਲੈ ਲੈ ਮੈਂ ਸਦਕੇ, ਮੇਰੀ ਤਾਂ ਨਣਦ ਆ ਰਹੀ ਆ।
ਹਾਂ, ਭੂਆ ਆ ਰਹੀ ਹੈਗੀ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਭੈਣ ਠੀਕ ਆ?
ਹਾਂ ਭਾਬੀ ਠੀਕ ਠਾਕ।
ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤ, ਬੈਠੇ ਭਾਈ।
ਬਹਿ ਜਾ ਭਾਬੀ।
ਚਲ ਬੈਠੋ ਮੰਮੀ, ਮੈਂ ਜਾ ਆਵਾਂ ਮਾੜਾ ਜਿਹਾ।
ਚਾਹ ਤਾਂ ਪੀ ਜਾ ਸੱਤੂ।
ਨਾ, ਮੈਂ ਮੋਟਰ ਚੱਲੀ ਜਾਂਦੀ, ਕਿਆਰਾ ਭਰ ਕੇ ਆਵਾਂ, ਬਸ ਆ ਗਿਆ।
ਚੱਲ ਚੰਗਾ ਭਾਈ। ਹੋਰ ਭਾਈ ਬੀਬੀ ਨਣਦ ਤੂੰ ਸੁਣਾ ਕਿਵੇਂ, ਠੀਕ ਆ?
ਹਾਂ ਸਾਰੇ ਠੀਕ ਠਾਕ ਭਾਬੀ, ਤੁਸੀਂ ਦੱਸੋ ਠੀਕ ਰਹਿੰਦੇ ਹੋ?
ਵਧੀਆ ਠੀਕ ਆਂਗੇ। ਕਿਵੇਂ ਮਾਰ ਲਏ ਗੇੜੇ ਅੱਜ?
ਉਹ ਵੈਸੇ ਭਾਬੀ ਅਸੀਂ ਦੋਵੇਂ ਘਰੇ ਕੱਲੀਆਂ ਸੀ, ਉਹ ਮੁੰਡਾ ਜਾ ਰਿਹਾ ਕਪੈਨ ਤੇ, ਤੇ ਦੋਵੇਂ ਕੱਲੀਆਂ ਧੀ ਚਿੱਤ ਲੱਗਦਾ ਨਹੀਂ ਸੀ।
ਹਾਂ ਹਾਂ, ਅੱਛਾ
ਮੈਂ ਸੋਚਿਆ ਮਹਾ ਚੱਲ 4 ਦਿਨ ਮੈਂ ਵੀ ਪੇਕੇ ਜਾ ਆਵਾਂ, ਨਾਲੇ ਬਹੂ ਵੀ ਇੱਕ ਅੱਧੀ ਵਾਰੀ ਆਈ ਹੈ ਤੁਹਾਡੇ ਇੱਥੇ।
ਹਾਂ ਚੱਲ ਵਧੀਆ ਕਰਿਆ ਤਾਂ ਵਧੀਆ ਰਹੀਆਂ, ਮਿਲ ਜਾਊਗੀਆਂ, ਨਾਲੇ ਮੇਰਾ ਜੀ ਲੱਗਿਆ ਰਹੂਗਾ।
ਹੋਰ
ਹੋਰ ਲਾ ਦੇ ਹੁਣ 5-7 ਦਿਨ ਤਾਂ।
ਹਾਂ ਸਹੀ ਗੱਲ, ਲਾਵਾਂਗੇ ਭਾਬੀ, ਤੂੰ ਸੋਚ ਨਾ ਕਰ, ਇੱਥੇ ਹੀ ਆ ਹੁਣ।
ਹਾਂ ਹੋਰ ਤਾਂ ਹੀ ਤਾਂ ਕਹਿੰਦੇ।
ਮੰਮੀ ਜੀ ਤੁਸੀਂ ਬੈਠ ਕੇ ਗੱਲਾਂ ਕਰੋ, ਮੈਂ ਚਾਹ ਬਣਾ ਦਿੰਦੀ ਹਾਂ।
ਹਾਂ ਪੁੱਤ। ਨਾ ਨਾ ਪੁੱਤ, ਮੈਂ ਲਿਆਉਂਦੀ ਆ ਚਾਹ ਤਾਂ, ਤੂੰ ਜਵਾਕਾਂ ਨੂੰ ਪੜ੍ਹਾ, ਉਹਨਾਂ ਦੇ ਪੇਪਰ ਨੇੜੇ ਲੱਗ ਰਹੇ ਨੇ ਜਵਾਕਾਂ ਦੇ।
ਮੰਮੀ ਫਿਰ ਕੀ ਹੈ, 2 ਮਿੰਟ 'ਚ ਚਾਹ ਬਣ ਜਾਣੀ ਹੈ, ਮੈਂ ਬਣਾ ਦਿੰਦੀ ਹਾਂ।
ਨਾ ਨਾ ਕੋਈ ਨਾ, ਮੈਂ ਬਣਾ ਲਿਆਉਂਗੀ, ਮੈਨੂੰ ਪਤਾ ਹੈ ਹੁਣ ਉਹਨਾਂ ਦੇ ਜਵਾਕਾਂ ਦੇ ਪੇਪਰ ਲਵੇ ਲੱਗ ਰਹੇ ਨੇਗੇ, ਹੁਣ ਉਹਨਾਂ ਨੂੰ ਵੀ ਪੜ੍ਹਾ ਲਾ, ਉਹਨਾਂ ਤੇ ਵੀ ਜ਼ੋਰ ਦੇ ਲਾ ਮਾੜਾ ਮੋਟਾ ਪੜ੍ਹਾਈ ਦਾ। ਕੰਮ ਦਾ ਕੀ ਆ, ਕੰਮ ਤਾਂ ਪੁੱਤ ਆਪਾਂ ਰਲ ਮਿਲ ਕੇ ਕਰੀ ਜਾਂਦੇ ਆ। ਹੋਰ ਮੈਂ ਲਿਆਉਂਦੀ ਆ ਬੀਬੀ ਨਣਦ ਦੇ ਚਾਹ ਬਣਾ ਕੇ, ਤੂੰ ਬੈਠ ਹੈ।
ਠੀਕ ਹੈ ਮੰਮੀ।
ਬਣਾ ਲਿਆ ਭਾਬੀ। ਆਹ ਦੇਖ ਲੈ ਤੇਰੀ ਨੂੰਹ ਨੇ ਤਾਂ ਫੋਕਾ ਪਾਣੀ ਮਾਰਿਆ ਸਿਰ 'ਚ। ਲੈ ਦੱਸ ਭਲਾ ਟਾਈਮ ਹੈ ਕੋਈ ਪਾਣੀ ਦਾ?
ਚਲੋ ਚੱਲ ਕੋਈ ਨਾ, ਨਿਆਣੀ ਆ, ਇੰਨਾ ਪਤਾ ਨਹੀਂ ਹੈਗਾ ਇਹਨੂੰ ਭੈਣੇ।
ਲੈ ਮੈਂ ਲਿਆਉਣੀ ਆ ਚਾਹ ਬਣਾ ਕੇ, ਬੈਠ ਤੂੰ।
ਭਾਬੀ, ਦੁੱਧ 'ਚ ਪੱਤੀ ਪਾ ਲਿਆਈ।
ਲੈ ਜ਼ਰੂਰ, ਲੈ ਤੈਨੂੰ ਵੀ ਤੇਰੇ ਉੱਤੋਂ ਦੀ ਕੀ ਹੋਣਾ, ਦੁੱਧ 'ਚ ਪੱਤੀ ਬਥੇਰੀ ਤੈਨੂੰ ਪਿਆ ਦਾਂਗੇ।
ਬਥੇਰਾ ਦੁੱਧ ਐ ਊਂ ਇਹਨਾਂ।
ਲੈ ਬੇਸੋਚ ਰਹਿ।
ਆਹੋ, ਲਿਆ ਕੇ ਰਾ।
ਹਾਂ ਲੈ ਭੈਣੇ, ਪੀ ਲੈ ਚਾਹ, ਲੋਟ ਹੋ ਕੇ ਬਹਿ ਜਾਓ ਨਾਲੇ।
ਆ ਜਾ ਨੀ ਭਾਬੀ ਇਹ। ਓਹੋ।
ਤੂੰ ਵੀ ਬਹਿ ਜਾ ਭਾਈ ਠੀਕ ਹੋ ਕੇ। ਲੈ ਫੜ ਪੁੱਤ, ਪੀ ਲੈ ਚਾਹ ਦੀ ਘੁੱਟ।
ਹੈ ਭਾਬੀ, ਆ ਤੁਸੀਂ ਨੇ ਨਵਾਂ ਹੀ ਕਿੱਤਾ ਛੇੜ ਲਿਆ ਨਾ, ਘਰ ਦੇ ਕੰਮ ਤਾਂ ਊਂ ਨਹੀਂ ਮੁੱਕਦੇ ਹੈਗੇ, ਆਹ ਘਰੀ ਸਕੂਲ ਖੋਲੀ ਬੈਠੀ ਐ।
ਹਾਂ ਭਾਈ। ਨਵਾਂ ਕਿੱਤਾ ਕਿਨੂੰ ਕੀ ਹੈਗਾ, ਬੇਲੀ ਦਾ ਉਹਦਾ ਜੀ ਲੱਗਿਆ ਰਹਿੰਦਾ, ਨਾਲੇ ਰੌਣਕ ਲੱਗੀ ਰਹਿੰਦੀ ਆ ਘਰੇ ਜਵਾਕਾਂ ਨਾਲ। ਫਿਰ ਕੀ ਹੁੰਦਾ ਆ, ਘਰ ਦੇ ਕੰਮਾਂ ਦਾ ਕੀ ਆ, ਘਰ ਦੇ ਕੰਮ ਤਾਂ ਨਿਬੜੇ ਹੀ ਜਾਂਦੇ ਰਹਿੰਦੇ ਨੇਗੇ। ਮੈਂ ਬਥੇਰਾ ਕਰ ਲੈਂਦੀ ਆ ਕੰਮ ਕੁੰਮ ਦਾ, ਕੰਮਾਂ ਦੀ ਕੋਈ ਟੈਨਸ਼ਨ ਨਹੀਂ ਹੈਗੀ ਮੈਨੂੰ।
ਭਾਬੀ, ਗੱਲ ਸੁਣ ਮੇਰੀ, ਐਵੇਂ ਨਹੀਂ ਸਿਰ ਤੇ ਚੜਾਇਆ ਕਰਦੇ ਬਹੂ ਨੂੰ, ਜੇ ਸਿਰ ਤੇ ਚੜ ਜਾਂਦੀਆਂ ਨੇ ਨਾ, ਲਾਣੀਆਂ ਬਹੁਤ ਔਖੀਆਂ ਨੇ।
ਹੂੰ।
ਨਾ ਮੇਰੀ ਗੱਲ ਸੁਣ, ਅਸੀਂ ਕਿਹੜਾ ਇੱਥੇ ਜੰਮੀਆਂ ਪਲੀਆਂ ਨਹੀਂ ਹੈਗੀਆਂ, ਸਾਨੂੰ ਤਾਂ ਕੋਈ ਨਹੀਂ ਕਿਸੇ ਨੇ ਪੜਾਇਆ ਹੈਗਾ, ਤੇ ਸਾਡੇ ਵੀ ਬਹੂ ਆ ਰਹੀ ਹੈਗੀ, ਇਹ ਤਾਂ ਕੋਈ ਨਹੀਂ ਏਦਾਂ ਕਰਦੀ ਹੈਗੀ।
ਲੈ ਫੇਰ ਕੀ ਹੋ ਗਿਆ, ਅੱਜ ਕੱਲ ਟਾਈਮ ਦੇ ਹਿਸਾਬ ਨਾਲ ਚੱਲਣਾ ਪੈਂਦਾ, ਜਿਹੋ ਜਿਹਾ ਜ਼ਮਾਨਾ ਉਹੋ ਜਿਹੀ ਹੋਣਾ ਪੈਂਦਾ ਗਾ ਨੂੰਹਾਂ ਧੀਆਂ ਨਾਲ ਦੇ।
ਭਾਬੀ, ਪੜ੍ਹੀ ਲਿਖੀਆਂ ਦੇ ਨਖਰੇ ਲੈਦੀ ਹੁੰਦੇ ਨੇ।
ਤੂੰ ਤਾਂ ਭੈਣੇ ਐਵੇਂ ਹੀ ਕਰੀ ਜਾਂਦੀ ਆਗੀ, ਕੁਛ ਨਹੀਂ ਹੁੰਦਾ ਹੈਗਾ, ਕਿਧਰੇ ਨੀ ਨਖਰੇ ਕਰਦੀ, ਬਥੇਰੀ ਨਰਮ ਆ ਮੇਰੀ।
ਲੈ ਦੱਸ ਭਾਬੀ, ਤੂੰ ਤਾਂ ਜਮੀ ਨੀ ਨੱਕ ਤੇ ਮੱਖੀ ਬੈਠਣ ਦਿੰਦੀ।
ਲੈ ਤੂੰ ਤਾਂ ਐਵੇਂ ਹੀ ਕਰੀ ਜਾਂਦੀ ਆ ਭੈਣੇ, ਮੇਰੇ ਤਾਂ ਨੂੰਹ ਬਥੇਰੀ ਸਿਆਣੀ ਹੈਗੀ। ਹਾਂ
ਇਹ ਸਿਆਣੇ ਬੋਲੇ ਦਾ ਤਾਂ ਭਾਬੀ ਮਗਰੋਂ ਹੀ ਪਤਾ ਲੱਗਦਾ ਹੈ।
ਕੋਈ ਨੀ, ਕੁਛ ਨੀ ਹੁੰਦਾ,
ਦੇਖੀ ਤਾਂ ਤੂੰ ਨਾ, ਹੋਰ ਕਿਹੜਾ ਆਪਣੇ ਵਿਹੜੇ 'ਚ ਬਹੂਆਂ ਨਹੀਂ ਆ ਰਹੀਆਂ ਹੈਗੀਆਂ, ਕਿੰਨੀ ਕੁ ਮੈਡਮ ਲੱਗ ਰਹੀ ਹੈ ਕੋਈ, ਕਿੰਨਾ ਕੁ ਪੜਾਉਂਦੀ ਹੈਗੀ।
ਕੁਛ ਨੀ ਹੁੰਦਾ ਹੈਗਾ, ਨਾਲੇ ਤਾਂ ਉਹਦਾ ਟਾਈਮ ਪਾਸ ਹੋ ਜਾਂਦਾ ਜਵਾਖੜੀ ਦਾ ਘਰੇ ਸਾਰਾ ਦਿਨ ਵਿਹਲੀ ਨਾਲੋਂ, ਨਾਲੇ ਮੇਰਾ ਵੇਲਾ ਪੂਰਾ ਹੋ ਜਾਂਦਾ ਹੈਗਾ ਕੰਮ ਧੰਦੇ ਕਰਕੇ। ਚੱਲ ਮੈਂ ਵੀ ਆਪਦਾ ਬਿੰਦ ਆਰਾਮ ਵੀ ਕਰ ਲੈਨੀ ਆ ਵਿੱਚ ਦੀ।
ਭਾਬੀ, ਗੱਲ ਸੁਣ ਮੇਰੀ, ਤੂੰ ਤਾਂ ਇਹਦੇ ਮੂਹਰੇ ਨੌਕਰ ਲੱਗੀ ਹੋਈ ਐ।
ਕੋਈ ਨੀ ਨੌਕਰ ਹੁੰਦੀਆਂ, ਸੱਸਾਂ ਮਾਵਾਂ ਵਰਗੀਆਂ ਹੁੰਦੀਆਂ ਨੇ ਜੇ ਕੋਈ ਸਮਝੇ, ਨੂੰਹਾਂ ਵੀ ਧੀਆਂ ਵਰਗੀਆਂ ਨੇਗੀਆਂ।
ਚੱਲ ਮਰਜ਼ੀ ਹੈ ਭਾਬੀ। ਤੂੰ ਤਾਂ ਭਾਬੀ ਬਾਹਲੀ ਲੈਕਚਰ ਜੇ ਲੱਗ ਗਈ ਚੜਨ ਮੈਨੂੰ।
ਹਾਂ ਲੈ ਫਿਰ ਹੋਰ ਹੁਣ ਤੂੰ ਤਾਂ ਐਵੇਂ ਹੀ ਕਰੀ ਜਾਂਦੀ ਆ, ਪੀ ਲੈ ਚਾਹ ਦੀ ਘੁੱਟ, ਫਿਰ ਮੈਂ ਰੋਟੀ ਰੋਟੀ ਬਣਾ ਦੂੰਗੀ ਤੈਨੂੰ। ਐਵੇਂ ਹੀ ਨੀ ਕਰਿਆ ਕਰਦੇ ਹੈਗੇ।
ਸਬਜ਼ੀ ਕਾਹਦੀ ਬਣਾਵੇਂਗੀ ਭਾਬੀ?
ਮਟਰ ਪਨੀਰ ਬਣਾ ਦਿੰਨੀ ਆ।
ਹਾਂ, ਲਿਆ ਬਣਾ ਕੇ ਚੰਗਾ।
ਹਾਂ ਹੋਰ।
ਉਹਨੂੰ ਤੇਰੀ ਨੂੰਹ ਨੂੰ ਵੀ ਲਾ ਲੈ ਨਾਲ।
ਕੋਈ ਨਾ, ਉਹਨੂੰ ਪੜ੍ਹਾ ਲੈਣ ਦੇ ਜਵਾਕਾਂ ਨੂੰ।
ਚੱਲ ਭੈਣੇ, ਮੈਨੂੰ ਕੀ ਲੈਣਾ ਤੁਹਾਡੇ ਘਰ ਦਾ ਮਾਮਲਾ, ਜਿਵੇਂ ਮਰਜ਼ੀ ਕਰੋ, ਮੈਂ ਕੌਣ ਹੁੰਨੀ ਆ ਵਿੱਚ ਬੋਲਣ ਵਾਲੀ।
ਚੱਲ ਕੋਈ ਨਾ, ਤੂੰ ਤਾਂ ਐਵੇਂ ਹੀ ਲੱਗ ਜਾਨੀ ਆ ਭੈਣੇ ਕਰਨ। ਤੈਨੂੰ ਕਰਦੀ ਆ ਸੇਵਾ ਸੁਵਾ, ਪਹਿਲਾਂ ਮੈਨੂੰ ਐਂ ਦੱਸ।
ਲੈ ਭਾਬੀ, ਸੇਵਾ ਕਰੇ ਕਿਉਂ ਨਾ, ਮੈਂ ਤਾਂ ਆਪਦੀ ਨੂੰਹ ਕੰਟਰੋਲ 'ਚ ਰੱਖੀ ਹੋਈ ਐ, ਮੇਰਥੋਂ ਪੁੱਛੇ ਬਿਨਾਂ ਤਾਂ ਇਹ ਪੈਰ ਨਹੀਂ ਪੱਟਦੀ ਹੈਗੀ।
ਚੱਲ ਕੋਈ ਨਾ, ਲੈ ਆ ਜਾ ਫਿਰ ਤੈਨੂੰ ਰਸੋਈ ਦਿਖਾ ਕੇ ਲਿਆਵਾਂ, ਨਵੀਂ ਬਣਾਈ ਆ। ਤੂੰ ਤਾਂ ਐਂ ਤੜਕੀ ਰਹਿਨੀ ਆ ਗੱਲ ਗੱਲ।
ਅੱਛਾ, ਤੇਰੀ ਨੂੰਹ ਵਾਲਾ ਕੰਮ ਥੋੜੀ ਐ ਭਾਬੀ।
ਆਹ ਤੂੰ ਤਾਂ ਐਵੇਂ ਵਾਧੂ ਦਾ ਤੜਕੀ ਜਾਂਦੀ ਰਹਿਨੀ ਆ ਗੱਲ ਗੱਲ ਤੇ, ਕੋਈ ਗੱਲ ਨਾ ਬਾਤ। ਆ ਜਾ ਤੈਨੂੰ ਰਸੋਈ ਦਿਖਾ ਕੇ ਲਿਆਵਾਂ, ਨਾਲੇ ਆਹ ਝੋਲਾ ਅੰਦਰ ਧਰ ਦੇ ਆਪਦਾ।
ਲਿਆਉਣੀ ਆ ਭਾਬੀ।
ਆ ਜਾ।
ਕੀ ਦੱਸਾਂ ਮਾਮੀ, ਕੀ ਕੁਛ ਸਹਿਣਾ ਪੈਂਦਾ ਗਾ ਸਹੁਰਿਆਂ ਦੇ ਘਰ ਦਾ। ਆਹ ਮਾਮੀ ਦੇਖ ਲੈ ਕਿੰਨੀ ਚੰਗੀ ਆ, ਕਿੰਨਾ ਖਿਆਲ ਰੱਖਦੀ ਆ ਪ੍ਰੀਤ ਦਾ। ਇੱਥੇ ਮੇਰੀ ਸੱਸ ਦੇਖ ਲੈ, ਬਾਹਰ ਵਡਿਆਈਆਂ ਕਰਦੀ ਆ, ਘਰੇ ਦੇਖ ਲੈ ਜੀਣਾ ਦੁੱਭਰ ਕਰੀ ਰੱਖਦੀ ਆ।
ਨੂਰੀ, ਚੱਲ ਐਵੇਂ ਕਰੋ, ਟੈਸਟ ਮੈਂ ਤੁਹਾਡਾ ਕੱਲ ਨੂੰ ਲਵਾਂਗੀ, ਠੀਕ ਹੈ? ਜਾਓ ਹੁਣ ਤੁਸੀਂ ਘਰੇ, ਤੁਹਾਡੀ ਛੁੱਟੀ ਆ। ਕੱਲ ਨੂੰ ਟੈਸਟ ਯਾਦ ਹੋਣਾ ਚਾਹੀਦਾ ਹੈ। ਜੇ ਨਾ ਯਾਦ ਹੋਏ ਨਾ, ਫਿਰ ਆਪਦਾ ਹਿਸਾਬ ਲਾ ਲਿਓ, ਠੀਕ ਹੈ? ਚਲੋ ਜਾਓ ਹੁਣ, ਆ ਲਓ ਬੁੱਕ।
ਹੋਰ ਸੁਣਾਓ ਦੀਦੀ, ਕਿਵੇਂ ਚੱਲਦੀ ਹੈ ਜ਼ਿੰਦਗੀ?
ਠੀਕ ਹੈ ਜੀ। ਠੀਕ ਹੈ ਜੀ, ਵਧੀਆ। ਪੜ੍ਹਾ ਲੈਂਦੇ ਤੁਸੀਂ ਬੱਚਿਆਂ ਨੂੰ?
ਬਸ ਬਥੇਰਾ ਪੜ੍ਹ ਲਿਆ ਇਹਨਾਂ ਨੇ। ਮੈਂ ਕਹਿ ਤਾ ਵੀ ਟੈਸਟ ਕੱਲ ਨੂੰ ਯਾਦ ਕਰਕੇ ਆਇਓ ਤੁਸੀਂ।
ਅੱਛਾ ਜੀ। ਅੱਛਾ ਜੀ।
ਹੁਣ ਤਾਂ ਛੁੱਟੀ ਦਾ ਟਾਈਮ ਹੋ ਗਿਆ ਨਾ ਇਹਨਾਂ ਦਾ।
ਹਾਂ।
ਹੋਰ ਕੋਈ ਗੱਲਬਾਤ?
ਠੀਕ ਹੈ ਜੀ, ਵਧੀਆ।
ਬੜੇ ਟਾਈਮ ਬਾਅਦ ਆਏ ਹੋ ਦੀਦੀ ਤੁਸੀਂ ਮੈਨੂੰ ਮਿਲਣ।
ਫਿਰ ਤੁਹਾਨੂੰ ਪਤਾ ਹੀ ਹੈਗਾ, ਕੰਮਾਂ ਕਾਰਾਂ ਚ ਕਾਹਨੂੰ ਨਿਕਲਿਆ ਜਾਂਦਾ ਜੀ ਬਾਹਰੇ।
ਟਾਈਮ ਤਾਂ ਕੱਢਣਾ ਹੀ ਪੈਂਦਾ ਦੀਦੀ, ਇਹ ਤਾਂ ਹੈ ਨਹੀਂ ਹੁਣ।
ਹੁਣ ਅਸੀਂ ਖੁੱਲਾ ਟਾਈਮ ਲੈ ਕੇ ਆਏ ਹਾਂ ਜੀ। ਹੁਣ ਅਸੀਂ ਲਾ ਕੇ ਆਵਾਂਗੇ 5-7 ਦਿਨ।
ਠੀਕ ਹੈ, ਰੋਟੀ 'ਚ ਕੀ ਖਾਓਗੇ ਤੁਸੀਂ, ਕਿਹੜੀ ਸਬਜ਼ੀ ਬਣਾਵਾਂ?
ਕੁਛ ਮਰਜ਼ੀ ਬਣਾ ਲਓ ਜੀ, ਸਾਰੀ ਫੇਵਰੇਟ ਨੇ ਆਪਣੇ ਤਾਂ।
ਅੱਛਾ ਅੱਛਾ, ਚਲੋ ਮੈਂ ਨਾ ਦਾਲ ਧਰੀ ਹੋਈ ਸੀਗੀ, ਉਹ ਦੇਖਿਆ ਵਾ।
ਠੀਕ ਹੈ ਜੀ।
ਲੈ ਦੇਖ ਲੈ ਕਿਵੇਂ ਲੱਗ ਰਹੀ ਹੈ ਪੜਨ। ਕੋਈ ਨਾ, ਮੈਂ ਪੜਾਉਣੀ ਆ। ਕੁੜੇ ਪ੍ਰੀਤ।
ਹਾਂਜੀ ਭੂਆ ਜੀ।
ਤੂੰ ਐਂ ਕਰ, ਵਧੀਆ ਜੀ ਚਾਹ ਦੀ ਘੁੱਟ ਲਿਆ ਮੇਰੇ ਵਾਸਤੇ ਬਣਾ ਕੇ। ਓਹੋ।
ਬਣਾ ਦਿੰਨੀ ਆ ਭੂਆ ਜੀ।
ਨਾਲੇ ਗੱਲ ਸੁਣ ਮੇਰੀ, ਆ ਮੇਰੇ ਨਾ ਕੱਪੜੇ ਜੇ ਪ੍ਰੈਸ ਕਰਨ ਵਾਲੇ ਪਏ ਨੇਗੇ, ਕਾਹਲੀ ਕਾਹਲੀ ਚ ਮੈਂ ਕਰਕੇ ਨਹੀਂ ਆਈ ਹੈਗੀ, ਉਹਨਾਂ ਨੂੰ ਪ੍ਰੈਸ ਕਰਦੀ, ਠੀਕ ਹੈ? ਆ ਮੈਂ ਮਾੜਾ ਜਿਹਾ ਤੇਰੇ ਚਾਚੇ ਕੇ ਦੂਜੇ ਕੇ ਉਹਨਾਂ ਦੇ ਜਾ ਕੇ ਆਣਾ ਹੈਗਾ, ਵਧੀਆ ਜੀ ਬਣ ਕੇ ਜਾਊਂ, ਭੈੜਾ ਜਿਹਾ ਲੱਗਦਾ ਫਿਰ ਏਦਾਂ।
ਭੂਆ ਜੀ, ਮੈਂ ਚਾਹ ਤਾਂ ਹੁਣੇ ਬਣਾ ਦਿੰਨੀ ਆ, ਕੱਪੜੇ ਫੇਰ ਪ੍ਰੈਸ ਕਰ ਦਾਂਗੀ। ਆ ਨਾ ਮੈਂ ਦੋ ਕੁ ਪੇਜ ਰਹਿ ਗਏ ਲਿਖਣ ਵਾਲੇ, ਨੋਟਸ ਬਣਾਉਣੇ ਨੇ, ਇਹ ਬਣਾ ਕੇ ਫੇਰ ਕਰ ਦਿੰਨੀ ਆ ਕੰਮ।
ਨੀ ਕੀ ਗੱਲ ਆ? ਤੇਰੀ ਜ਼ਬਾਨ ਕੁਛ ਜ਼ਿਆਦਾ ਹੀ ਨਹੀਂ ਚੱਲਣ ਲੱਗੀ? ਨਾ ਗੱਲ ਸੁਣ ਮੇਰੀ, ਤੇ ਨਹੀਂ ਪ੍ਰੈਸ ਕਰਨੇ ਤੂੰ ਮਨਾ ਕਰ ਦੇ, ਆ ਕੀ ਆਨੇ ਬਹਾਨੇ ਚ ਲਾਈ ਜਾਨੀ ਐ?
ਭੂਆ ਜੀ, ਮੈਂ ਕੀ ਕਹਿਤਾ ਇਹੋ ਜਿਹਾ? ਮੈਂ ਤੁਹਾਨੂੰ ਇਹੀ ਕਿਹਾ ਵੀ ਵਿਹਲੀ ਹੋ ਕੇ ਮੈਂ ਕੱਪੜੇ ਤੁਹਾਡੇ ਪ੍ਰੈਸ ਕਰ ਦਾਂਗੀ, ਮੈਂ ਕਿਹੜਾ ਮਨਾ ਕਰਿਆ ਤੁਹਾਨੂੰ?
ਤੂੰ ਤਾਂ ਵਿਹਲੀ ਹੁੰਦੀ ਓ ਨਹੀਂ, ਸਾਰਾ ਦਿਨ ਤਾਂ ਤੂੰ ਇਹਨਾਂ ਚ ਘੁਸੜੀ ਰਹਿਨੀ ਐ। ਤੂੰ ਉਹੀ ਜਵਾਬ ਦੇ ਦੇ ਭਾਈ।
ਕੋਈ ਨਾ ਭੂਆ, ਕਰ ਦਿੰਨੀ ਆ ਮੈਂ ਪ੍ਰੈਸ।
ਲੈ ਦੇਖ ਲੈ ਕਿਵੇਂ ਬੋਲਦੀ ਐ, ਮੇਰੇ ਤੇ ਮਾਰਦੀ ਸੀ ਹੁਕਮ। ਕਰੇ ਨਾ। ਲੈ ਦੇਖ ਲੈ, ਅੰਦਰ ਹੀ ਵੜ ਕੇ ਬਹਿ ਗਈ। ਕੁੜੇ ਪ੍ਰੀਤਾ, ਕੀ ਕਰੀ ਜਾਨੀ ਐ?
ਹਾਂਜੀ ਭੂਆ ਜੀ।
ਨਹੀਂ, ਪਹਿਲਾਂ ਚਾਹ ਦੀ ਘੁੱਟ ਬਣਾ ਲਿਆ, ਕਦੋਂ ਦੀ ਡਿੱਕੀ ਜਾਨੀ ਆ ਮੈਂ। ਆ ਕੱਪੜੇ ਪ੍ਰੈਸ ਫੇਰ ਕਰਦੀ।
ਠੀਕ ਆ।
ਦੇਖੋ ਮਹਾਰਾਣੀ ਕਿੰਨੀ ਔਖੀ ਹੁੰਦੀ ਹੈਗੀ, ਸੱਤ ਵੱਟ ਪਾਈ ਮੱਥੇ। ਜਿੰਨਾ ਕੁ ਪੜ੍ਹਨੀ ਸੀ ਨਾ ਤੂੰ, ਪਹਿਲਾਂ ਪੜ੍ਹ ਲਈ, ਹੁਣ ਤੇਰੀ ਪੜ੍ਹਾਈ ਤਾਂ ਮੈਂ ਬੰਦ ਕਰਾ ਕੇ ਜਾਊਂ, ਬਣਦੀ ਐ ਮੈਡਮ।
ਲੈ ਦੱਸ, ਭੂਆ ਨੂੰ ਜਦੋਂ ਮੈਂ ਕਹਿ ਰਹੀ ਆ ਵੀ ਵਿਹਲੀ ਹੋ ਕੇ ਤੁਹਾਡੇ ਮੈਂ ਕੱਪੜੇ ਪ੍ਰੈਸ ਕਰ ਦਾਂਗੀ, ਪਰ ਭੂਆ ਕਿੱਥੇ ਸਮਝਦੀ ਹੈ। ਉਹਨੂੰ ਤਾਂ ਐ ਵੀ ਮੈਨੂੰ ਟਾਈਮ ਸਿਰ ਕੰਮ ਚਾਹੀਦਾ ਹੈ ਤਾਂ ਮਤਲਬ ਚਾਹੀਦਾ। ਇੰਨਾ ਤਿਆਰ ਹੋ ਕੇ ਪਤਾ ਨਹੀਂ ਭੂਆ ਨੇ ਕਿੱਥੇ ਜਾਣਾ। ਇੱਕ ਤਾਂ ਨੋਟਸ, ਉਹਦੀ ਟੈਨਸ਼ਨ ਅਲੱਗ, ਰਾਤ ਤੱਕ ਸਬਮਿਟ ਕਰਨੇ ਨੇ, ਕਿਵੇਂ ਹੋਣਗੇ? ਪਹਿਲੇ ਤਾਂ ਰੈਗੂਲਰ ਕਲਾਸਾਂ ਲੱਗ ਜਾਂਦੀਆਂ ਸੀ, ਕਿਸੇ ਤੋਂ ਨੋਟਸ ਲੈ ਵੀ ਲੈਂਦੀ ਸੀ, ਪਰ ਹੁਣ ਆਨਲਾਈਨ ਕਲਾਸਾਂ, ਪ੍ਰਾਈਵੇਟ ਕਲਾਸਾਂ, ਸਿਰ ਵੀ ਦਰਦ ਹੋਣ ਲੱਗ ਗਿਆ ਮੇਰੇ ਤਾਂ ਸੋਚ ਸੋਚ ਕੇ। ਸੱਚ ਪ੍ਰਿੰਟ ਆਊਟਸ ਵੀ ਕਢਵਾਉਣੇ ਸੀਗੇ, ਮੈਂ ਇਹਨਾਂ ਨੂੰ ਫੋਨ ਕਰਦੀ ਹਾਂ ਵੀ ਆਉਂਦੇ ਹੁੰਦੇ ਨਾ ਤੁਸੀਂ ਪ੍ਰਿੰਟ ਆਊਟ ਕਢਵਾ ਲਿਆਇਓ। ਲਓ ਜੀ, ਬਣਾ ਦਿਓ ਭੂਆ ਜੀ ਲਈ ਚਾਹ। ਆਪ ਨਹੀਂ ਕੁਛ ਕਰਦੀ, ਬੈਠੀ ਬੈਠੀ ਆਰਡਰ ਦੇਈ ਜਾਊਗੀ। ਚੱਲ ਪਹਿਲੇ ਫੋਨ ਕਰਦਾ ਉਹਨਾਂ ਨੂੰ, ਜ਼ਰੂਰੀ ਕੰਮ ਆ। ਹੈਲੋ, ਹਾਂਜੀ, ਕਿੱਥੇ ਹੋ ਤੁਸੀਂ? ਅੱਛਾ, ਮੇਰੀ ਗੱਲ ਸੁਣੋ, ਮੈਂ ਨਾ ਤੁਹਾਨੂੰ WhatsApp 'ਤੇ ਨਾ PDF send ਕਰਦੀ ਹਾਂ। ਮੈਂ ਨਾ ਸਵੇਰ ਤੱਕ ਨੋਟ ਸਬਮਿਟ ਕਰਵਾਉਣੇ ਨੇ, ਤੁਸੀਂ ਨਾ ਫਟਾਫਟ ਜਾ ਕੇ ਨਾ ਪ੍ਰਿੰਟ ਆਊਟ ਕਢਵਾ ਲਿਆਇਓ। ਹਾਂਜੀ, ਇੱਕ ਤਾਂ ਫਾਈਲ ਲਿਆਉਣੀ ਹੈ, ਇੱਕ ਕਲਰਫੁਲ ਮਾਰਕਰ ਲਿਆਉਣਾ। ਠੀਕ ਹੈ ਜੀ, ਜਲਦੀ ਆ ਜਿਓ ਤੁਸੀਂ। ਓਕੇ।
ਕਿਵੇਂ ਹੋ ਦੀਦੀ, ਠੀਕ ਹੋ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ। ਕੀ ਬਣਾ ਰਹੇ ਸੀ?
ਕੁਛ ਨਹੀਂ, ਭੂਆ ਜੀ ਲਈ ਚਾਹ ਬਣਾ ਰਹੀ ਸੀ, ਤੁਸੀਂ ਪੀਓਗੇ?
ਨਾ ਜੀ, ਅਸੀਂ ਤਾਂ ਪੀਂਦੇ ਨਹੀਂ ਆ। ਕਿਤਾਬਾਂ ਵੀ ਇੱਥੇ ਹੀ ਰੱਖ ਰੱਖੀਆਂ ਨੇ।
ਅੱਛਾ, ਆਹ ਕਿਤਾਬਾਂ ਤਾਂ ਦੀਦੀ ਮੈਂ ਪਤਾ ਕਿਉਂ ਰੱਖੀਆਂ ਨੇ ਇੱਥੇ, ਜਦੋਂ ਕਿਤੇ ਮੈਂ ਚਾਹ ਬਣਾਉਂਦੀ ਹਾਂ, ਰੋਟੀ ਬਣਾਉਂਦੀ ਹਾਂ ਜਾਂ ਸਬਜ਼ੀ ਕੱਟਦੀ ਹਾਂ, ਤਾਂ ਮੈਂ ਇੱਥੇ ਹੀ ਪੜ੍ਹ ਲੈਂਦੀ ਹਾਂ।
ਹਾਂ, ਨਾਲ ਨਾਲ ਪੜ੍ਹ ਲੈਂਦੇ ਹੋ?
ਹਾਂਜੀ, ਇੱਥੇ ਕੋਈ ਨਹੀਂ ਛੇੜਦਾ ਮੇਰੀ ਕਿਤਾਬਾਂ ਨੂੰ।
ਅੱਛਾ, ਹੁਣ ਤਾਂ ਵਧੀਆ ਮਾਮੀ ਜੀ ਵੀ ਤੇ ਵੀਰ ਜੀ ਵੀ ਤੁਹਾਡਾ ਪੂਰਾ ਸਾਥ ਦਿੰਦੇ ਨੇ।
ਕੀ ਦੱਸਾਂ ਦੀਦੀ, ਪਹਿਲੇ ਮੇਰੀ ਜਮਾਂ ਸਪੋਰਟ ਨਹੀਂ ਕਰਦੇ ਸੀਗੇ, ਹੁਣ ਹੌਲੀ ਹੌਲੀ ਉਹਨਾਂ ਨੂੰ ਸਮਝ ਆ ਗਿਆ।
ਹਾਂ। ਅੱਛਾ।
ਤੇ ਇਹ ਜਦੋਂ ਲੇਟ ਆਉਂਦੇ ਨੇ, ਮੈਂ ਰੋਟੀ ਬਣਾਉਂਦੀ ਹਾਂ, ਇਹ ਤਾਂ ਨਾਲੇ ਮੈਨੂੰ ਰੋਟੀ ਖਵਾ ਦਿੰਦੇ ਨੇ, ਨਾਲ ਨਾਲ ਮੈਂ ਪੜ੍ਹ ਲੈਂਦੀ ਹਾਂ।
ਹਾਂ ਹਾਂ, ਪੜ੍ਹ ਲੈਂਦੇ।
ਬਹੁਤ ਸਪੋਰਟ ਕਰਦੇ ਨੇ ਮੇਰੀ।
ਵਧੀਆ ਨੇ ਦੀਦੀ, ਆਪ ਵੀਰ ਜੀ ਪੂਰੀ ਕੇਅਰ ਕਰਦੇ ਨੇ ਤੁਹਾਡੀ।
ਹੋਰ ਰੱਬ ਇਹੋ ਜਿਹਾ ਹਸਬੈਂਡ ਸਾਰਿਆਂ ਨੂੰ ਦੇਵੇ।
ਹਾਂ।
ਚਲੋ ਦੀਦੀ, ਮੇਰੀ ਗੱਲ ਸੁਣੋ, ਮੈंने ਚਾਹ ਬਣਾਉਣੀ ਆ, ਤੁਸੀਂ ਜਾ ਕੇ ਬੈਠੋ ਮੇਰੇ ਰੂਮ 'ਚ, ਫਿਰ ਆਪਾਂ ਬਹਿ ਕੇ ਗੱਲਾਂ ਕਰਦੇ ਹਾਂ।
ਹਾਂਜੀ। ਠੀਕ ਹੈ, ਠੀਕ ਹੈ।
ਲਓ ਦੀਦੀ ਚਾਹ।
ਲਿਆਓ ਜੀ ਚਾਹ। ਤੁਹਾਨੂੰ ਪੜ੍ਹਨ ਦਾ ਬੜਾ ਸ਼ੌਂਕ ਹੈ ਦੀਦੀ, ਹੈ ਨਾ?
ਹਾਂਜੀ ਦੀਦੀ।
ਇੱਕ ਨਾ ਇੱਕ ਦਿਨ ਪੜ੍ਹ ਕੇ ਤੁਸੀਂ ਵਧੀਆ ਲੱਗੋਗੇ ਜੋਬ ਤੇ ਨਾ।
ਹਾਂਜੀ ਦੀਦੀ, ਮੇਰਾ ਬਚਪਨ ਤੋਂ ਇਹੀ ਸੁਪਨਾ ਸੀ ਕਿ ਵਧੀਆ ਪੜ੍ਹ ਲਿਖ ਕੇ ਨਾ ਇੱਕ ਵੱਡੀ ਅਫਸਰ ਬਣਾ ਮੈਂ।
ਹੂੰ।
ਕਈ ਕੁੜੀਆਂ ਸੋਚਦੀਆਂ ਨੇ ਨਾ ਕਿ ਵਿਆਹ ਤੋਂ ਬਾਅਦ ਉਹਨਾਂ ਦੇ ਸਾਰੇ ਸੁਪਨੇ ਟੁੱਟ ਜਾਣਗੇ, ਪਰ ਜੇ ਸਹੁਰਾ ਪਰਿਵਾਰ ਵਧੀਆ ਹੋਵੇ, ਵਧੀਆ ਸਪੋਰਟ ਕਰਨ, ਤਾਂ ਬਥੇਰਾ ਕੁਝ ਹੋ ਸਕਦਾ।
ਹੂੰ। ਹਾਂਜੀ। ਹੂੰ।
ਉਹ ਸਹੁਰੇ ਘਰ ਰਹਿ ਕੇ ਵੀ ਆਪਦੇ ਸੁਪਨੇ ਪੂਰੇ ਕਰ ਸਕਦੀਆਂ ਨੇ।
ਤੁਸੀਂ ਬੜੇ ਕਰਮ ਵਾਲੇ ਹੋ ਦੀਦੀ, ਹੈ ਨਾ, ਜਿਹੜਾ ਤੁਹਾਡੇ ਹਸਬੈਂਡ ਵੀ ਤੇ ਮਾਮੀ ਜੀ ਵੀ ਬਹੁਤ ਸਾਥ ਦਿੰਦੇ ਨੇ ਕਿ ਤੁਹਾਡਾ।
ਇਹ ਗੱਲ ਤਾਂ ਹੈਗੀ ਆ।
ਮੇਰਾ ਵੀ ਸੁਪਨਾ ਸੀ ਇੱਕ ਦਿਨ ਵੀ ਮੈਂ ਵੀ ਪੜ੍ਹ ਕੇ ਕੁਛ ਵਧੀਆ ਲੱਗਾ, ਪਰ ਮੇਰੀ ਸੱਸ ਤੇ ਮੇਰੇ ਘਰ ਵਾਲਾ ਕਹਿੰਦਾ ਵੀ ਘਰ ਵਸਾਉਣ ਦੀਆਂ ਗੱਲਾਂ ਕਰੋ, ਵੀ ਤੁਸੀਂ ਪੜ੍ਹ ਕੇ ਕੀ ਕਰਨਾ ਗਾ।
ਲੈ ਐਵੇਂ ਥੋੜੀ ਹੁੰਦਾ ਦੀਦੀ, ਹੁਣ ਜੇ ਨਹੀਂ ਬਾਹਰ ਜਾਣਾ ਬੰਦਾ ਆਪਣਾ ਘਰੇ ਰਹਿ ਕੇ ਵੀ ਤਾਂ ਪੜ੍ਹ ਹੀ ਸਕਦਾ। ਇਹੋ ਜਿਹੀ ਕਿਹੜੀ ਗੱਲ ਆ? ਭੂਆ ਜੀ ਦੇ ਨਾ ਸੋਚ ਉਹੀ ਪੁਰਾਣੀਆਂ ਗੱਲਾਂ।
ਫਿਰ ਮੈਨੂੰ ਐ ਸੀ ਵੀ ਮੇਰੀ ਮੰਮੀ ਨੇ, ਮੇਰੇ ਚਾਚੇ ਤਾਏ ਨੇ ਵੀ ਮੈਂ ਵਿਆਹ ਕੀਤਾ ਗਾ ਮੇਰਾ, ਵੀ ਬਸ ਆਪਾਂ ਚੱਲ ਆਪਦਾ ਘਰ ਹੀ ਵਸਾ ਕੇ ਰੱਖੀਏ, ਤਾਂ ਕਰਕੇ ਸਾਰੇ ਸੁਪਨਿਆਂ ਤੇ ਪਾਣੀ ਫੇਰਤਾ ਇਹਨਾਂ ਨੇ ਮੇਰੇ।
ਚਲੋ ਕੋਈ ਨਾ ਦੀਦੀ, ਤੁਸੀਂ ਟੈਨਸ਼ਨ ਨਾ ਲਓ। ਜੇ ਤੁਸੀਂ ਕਹੋ ਤਾਂ ਮੈਂ ਭੂਆ ਜੀ ਨਾਲ ਗੱਲ ਕਰਾਂ ਤੁਹਾਡੇ ਪੜ੍ਹਨ ਬਾਰੇ।
ਫਿਰ ਐਵੇਂ ਸੋਨੂੰ ਵੀ ਸੁਣਾਉਣਗੇ ਵੀ ਤੁਸੀਂ ਤਾਂ ਪੜ੍ਹਦੇ ਹੋ, ਨਾਲੇ ਸੋਨੂੰ ਪਤਾ ਵੀ ਸੋਨੂੰ ਕਿੰਨੀਆਂ ਸੁਣਾਉਂਦੇ ਨੇਗੇ ਉਹ।
ਦੀਦੀ, ਇੱਕ ਵਾਰੀ ਮੈਂ ਗੱਲ ਤਾਂ ਕਰਕੇ ਦੇਖਦੀ ਹਾਂ ਉਹਨਾਂ ਨਾਲ।
ਨਹੀਂ ਦੀਦੀ, ਤੁਸੀਂ ਮੰਮੀ ਜੀ ਨੂੰ ਕੁਝ ਨਹੀਂ ਕਹਿਣਾਗਾ, ਕਿਉਂਕਿ ਫਿਰ ਉਹਨਾਂ ਦਾ ਇਹ ਨਹੀਂ ਪਤਾਗਾ ਵੀ ਕੀ ਕੁਝ ਕਹਿਣਗੇ, ਵੀ ਮੈਂ ਨਹੀਂ ਪੜ੍ਹਾਈ ਬਾਰੇ ਨਹੀਂ ਮੈਂ ਸੋਚ ਸਕਦੀ।
ਦੀਦੀ, ਇੱਕ ਵਾਰੀ ਗੱਲ ਤਾਂ ਕਰਕੇ ਦੇਖਦੀ।
ਨਹੀਂ, ਤੁਸੀਂ ਗੱਲ ਨਹੀਂ ਕਰਨੀ ਗੀ ਉਹਨਾਂ ਨਾਲ।
ਪਰ ਦੀਦੀ।
ਨਹੀਂ, ਤੁਸੀਂ ਗੱਲ ਨਹੀਂ ਕਰਨੀ ਗੀ ਉਹਨਾਂ ਨਾਲ ਬਸ।
ਲੈ ਦੱਸ, ਪਤਾ ਨਹੀਂ ਕਿਹੋ ਜਿਹੇ ਲੋਕ ਨੇ। ਜੇ ਕੁੜੀਆਂ ਨੂੰ ਤੁਸੀਂ ਬਾਹਰ ਪੜ੍ਹਨ ਦੀ ਇਜਾਜ਼ਤ ਨਹੀਂ ਦਿੰਦੇ ਤਾਂ ਕੁੜੀਆਂ ਘਰ ਬਹਿ ਕੇ ਵੀ ਤਾਂ ਪੜ੍ਹ ਹੀ ਸਕਦੀਆਂ ਨੇ। ਉਹੀ ਪੁਰਾਣੇ ਵਿਚਾਰ ਲੋਕਾਂ ਦੇ, ਪਤਾ ਨਹੀਂ ਇਹਨਾਂ ਨੂੰ ਕਦੋਂ ਅਕਲ ਆਊਗੀ। ਉਹ ਸੱਚ, ਭੂਆ ਦੇ ਕੱਪੜੇ ਪ੍ਰੈਸ ਕਰਨ ਵਾਲੇ ਰਹਿ ਗਏ ਸੀਗੇ, ਉਹ ਕਰਾਂ ਫਿਰ ਮੈਂ ਪੜ੍ਹਦੀ ਹਾਂ।
ਲੈ ਦੇਖ ਲੈ, ਬਣੀ ਫਿਰਦੀ ਐ ਮੈਡਮ, ਇੰਨੀ ਅਕਲ ਨਹੀਂ ਵੀ ਉੱਤੇ ਰੇਤਾ ਪਾਈ ਜਾਂਦੀ।
ਲੈ ਪ੍ਰੀਤ, ਨੋਟਸ ਨਾਲ ਆ ਮਾਰਕਰ ਸਾਰਾ ਰੋਮ ਵਿੱਚ ਹੈ ਤੇਰਾ।
ਲੈ ਆਏ ਜੀ ਤੁਸੀਂ?
ਹਾਂ, ਮੈਂ ਇੱਥੋਂ ਗੁਰਦੀਪ ਤੋਂ ਕਢਾ ਲਿਆ, ਉਹ ਤਾਂ ਫਿਰ ਮੈਂ ਰਸਤੇ 'ਚ ਆ ਗਿਆ ਸੀ ਉਦੋਂ।
ਅੱਛਾ, ਬੜਾ ਟਾਈਮ ਲਾਤਾ ਤੁਸੀਂ।
ਬਾਕੀ ਉਹ ਇੱਥੇ ਰਸ ਜ਼ਿਆਦਾ ਹੁੰਦਾ ਦੁਕਾਨ ਤੇ। ਬਾਕੀ ਚੈੱਕ ਕਰ ਲੈ, ਜੇ ਕੋਈ ਚੀਜ਼ ਹੋਰ ਲੋੜ ਹੈ ਤਾਂ ਲਿਆਉਂਗਾ ਹੁਣ ਭੱਜ ਕੇ।
ਨਹੀਂ ਨਹੀਂ ਜੀ, ਪੂਰੇ ਆ, ਬਸ ਆਹੀ ਕੁਛ ਚਾਹੀਦਾ ਸੀ ਮੈਨੂੰ।
ਟਾਈਮ ਹੋ ਰਿਹਾ, ਬੱਚੇ ਆਏ ਨਹੀਂ ਹਜੇ ਹੈਂ? ਕੀ?
ਜੀ ਮੇਰੇ ਪੇਪਰ ਨੇ ਨਾ, ਤਾਂ ਕਰਕੇ ਫਿਰ ਮੈਂ ਉਹਨਾਂ ਨੂੰ ਛੁੱਟੀ ਕਰਤੀ ਸੀ ਵੀ 2-3 ਦਿਨ ਤੁਸੀਂ ਆਇਓ ਨਾ, ਮੈਂ ਇੰਨੇ ਪੜ੍ਹ ਲਿਖ ਲਵਾਂਗੀ ਆਪਣਾ।
ਅੱਛਾ।
ਫਿਰ ਟਾਈਮ ਤਾਂ ਸਾਰਾ ਉਹਨਾਂ 'ਚ ਹੀ ਚਲਾ ਜਾਂਦਾ ਸੀਗਾ, ਪੜ੍ਹਨ ਦਾ ਟਾਈਮ ਕਿੱਥੇ ਮਿਲਦਾ ਸੀ।
ਹਾਂ ਚੱਲ, ਇਹ ਵੀ ਗੱਲ ਠੀਕ ਹੈ ਤੇਰੀ, ਤਿਆਰੀ ਹੋ ਜੂ ਵਧੀਆ। ਹੁਣ ਟਾਈਮ ਨਹੀਂ ਲੱਗਦਾ।
ਹੂੰ। ਹੋਰ।
ਬੇ ਸੱਤੂ।
ਹਾਂ ਭੂਆ।
ਉਰੇ ਆ।
ਆ ਗਿਆ।
ਚੱਲ ਤੂੰ ਕਰ ਲੈ ਕੰਮ, 100 ਗੱਲਾਂ ਹੁੰਦੀਆਂ ਨੇ। ਸਿਰਹਾਣੇ ਖੜ ਗਈ, ਲੈ ਦੇਖ ਲੈ। ਬੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਨਾ, ਤੁਸੀਂ ਨੇ ਇਹ ਕੀ ਲੱਛਣ ਫੜੇ ਨੇ?
ਕੀ ਭੂਆ?
ਆ ਇਹਨੂੰ ਕੀ ਕੁਛ ਲਿਆ ਕੇ ਦੇਣ ਲੱਗ ਰਿਹਾ? ਬੇ ਮਾੜੀ ਮੋਟੀ ਅਕਲ ਨੂੰ ਹੱਥ ਮਾਰ, ਟਾਈਮ ਦੇਖ ਲੈ ਕਿਹਾ ਜਿਹਾ ਚੱਲ ਰਿਹਾ।
ਇਹ ਤਾਂ ਪੜਨ ਵਾਲੇ ਨੋਟਸ ਨੇ ਭੂਆ, ਮਾਰਕਰ ਲਿਆ ਕੇ ਦਿੱਤਾ, ਹੋਰ ਮੈਂ ਕੀ ਲਿਆ ਕੇ ਦਿੱਤਾ ਇਹਨੂੰ?
ਨਾ ਬੇ ਭਾਈ, ਤੇਰੀ ਬਹੂ ਤਾਂ ਬਾਲਾ ਹੀ ਬੋਲਦੀ ਆ। ਆ ਮੇਰੀ ਨੂੰਹ ਚ ਦੇਖ ਲੈ, ਮੂੰਹ ਚ ਜ਼ਬਾਨ ਵੀ ਨਹੀਂ ਹੈਗੀ। ਬੋਲ ਜੇ ਮੇਰੇ ਮੂਹਰੇ, ਮੈਂ ਤਾਂ ਭਾਂਡੇ ਮਜਾਉਂਦੀ ਆ ਭਾਂਡੇ, ਸਾਰਾ ਘਰ ਦਾ ਕੰਮ ਕਰਦੀ ਹੈਗੀ।
ਫਿਰ ਭਾਂਡੇ ਜੋਗੀ ਰੱਖ ਰਹੀ ਹੈ ਭੂਆ, ਹੋਰ ਵੀ ਤਾਂ ਕੋਈ ਕੰਮ ਕਿਤੇ ਲਾਈ ਆ ਉਹ ਕੋਈ
ਨਾ ਕੀ ਗੱਲ ਵੇ, ਸੇੜਦੇ ਕਾਦੇ ਵਾਸਤੇ ਆਪਾਂ? ਕੋਈ ਸੁੱਖ ਦੇ ਮਾਰੇ ਸੇੜਦੇ ਹੋਣੇ।
ਸੁੱਖ ਨੂੰ ਹੁਣ ਭੂਆ ਜਿਹੜੇ ਨੌਕਰੀ ਤੇ ਲੱਗੇ ਉਹਨਾਂ ਦੇ ਕਿਹੜਾ ਭਾਂਡੇ ਰਹਿ ਜਾਂਦੇ ਨੇ, ਹੋਰ ਕੰਮ ਰਹਿ ਜਾਂਦੇ ਨੇ, ਉਹਨਾਂ ਦੇ ਰੋਟੀ ਨਹੀਂ ਬਣਦੀ? ਸਭ ਕੁਝ ਬਣੀ ਜਾਂਦਾ, ਸਭ ਕੁਝ ਹੋਈ ਜਾਂਦਾ।
ਕਦ ਤਿੱਕਰ ਬਣੂਗਾ? ਤੇਰੀ ਮਾਂ ਕਦ ਤੱਕ ਕੰਮ ਕਰੂਗੀ?
ਮਾਂ ਤੈਨੂੰ ਦੱਸੀ ਤਾਂ ਜਾਂਦਾ, ਇਹ ਨੌਕਰੀ ਤੇ ਲੱਗ ਗਈ, ਨਹੀਂ ਆਪ ਕਰੀ ਜਾਊਗੀ, ਜੇ ਬਾਹਰ ਅੰਦਰ ਪੜਾਉਣ ਜਾਊਗੀ ਤਾਂ ਆਪਦੇ ਕੰਮ ਵਾਲੀ ਲਾ ਕੇ ਰੱਖ ਜਾਊਗੀ।
ਤੂੰ ਕੀ ਰੌਲਾ ਜਿਹਾ ਪਾ ਰੱਖਿਆ ਤੁਸੀਂ ਨੇ? ਕੀ ਗੱਲ ਬਣੇ?
ਓਏ ਮੰਮੀ।
ਆ ਜਾ ਭਾਬੀ, ਆ ਜਾ।
ਕੀ ਹੋ ਰਿਹਾਗਾ?
ਮੈਂ ਤਾਂ ਐਂ ਕਹਿੰਨੀ ਆ ਬਈ ਆ ਤੇਰੀ ਨੂੰਹ ਨੇ ਤੁਹਾਡੇ ਸਿਰ 'ਚ ਕੀ ਘੋਲ ਕੇ ਪਾ ਰੱਖਿਆ ਹੈਗਾ?
ਕਿਉਂ, ਘੋਲ ਕੇ ਕੀ ਪਾਉਣਾ ਉਹਨੇ?
ਤੁਸੀਂ ਤਾਂ ਉਸੇ ਦੀ ਬੋਲੀ ਬੋਲੀ ਜਾਂਦੇ ਹੋ, ਪਤਾ ਨਹੀਂ ਕੀ ਕੁਛ ਲਿਆ ਲਿਆ ਦਈ ਜਾਂਦਾ ਉਹਨੂੰ। ਨਹੀਂ, ਮੈਂ ਤਾਂ ਐਂ ਕਹਿੰਦੀ ਸੀ ਭਾਬੀ ਵੀ ਆ ਤੁਸੀਂ ਤਾਂ ਨਾ ਉਹਨੂੰ ਬਾਹਰ ਕਿਹੜਾ ਨਾ ਤੋਰ ਦਿਓ, ਟਾਈਮ ਦੇਖ ਲੈ ਕਿਹਾ ਜਾ ਰਿਹਾ, ਕੱਲ ਨੂੰ ਕੋਈ 19 21 ਹੋ ਗਈ ਨਾ।
ਅਸੀਂ ਤਾਂ ਬਾਹਰ ਵੀ ਤੋਰ ਦਾਂਗੇ, ਇਹ ਕਿੱਡੀ ਕੁ ਗੱਲ ਆ। ਤੂੰ ਕਿਹੜੀਆਂ ਗੱਲਾਂ ਕਰਦੀ ਆ ਕਿ ਤੂੰ ਕਿਉਂ ਸਾਡੀ ਮੇਰੇ ਨੂੰਹ ਤੇ ਮੱਚੀ ਜਾਂਦੀ ਆ ਤੂੰ, ਹੈਂ?
ਮੱਚਣ ਵਾਲੀ ਗੱਲ ਨਹੀਂ ਹੈਗੀ ਭਾਬੀ, ਤੂੰ ਇਹ ਕਹੀ ਜੀ ਗੱਲਾਂ ਕਰਦੀ ਆ। ਮੈਂ ਤਾਂ ਐਂ ਕਹਿੰਦੀ ਆ ਵੀ ਜੇ 19 21 ਹੋ ਗਈ ਕੋਈ ਗੱਲ ਦੀ ਵੀ ਫਿਰ ਮੂੰਹ ਦਿਖਾਣ ਜੋਗਰੇ ਨਹੀਂ ਰਹਿਣੇ।
ਕਿਧਰੇ ਨਹੀਂ ਹੁੰਦੀ ਹੈਗੀ 19 21, ਬਥੇਰੀ ਸਿਆਣੀ ਆ, ਬਥੇਰੀ ਸਮਝਦਾਰ ਆ, ਉਹਨੂੰ ਬਥੇਰਾ ਲੱਖਣ ਹੈਗਾ ਬੋਲਣ ਦਾ, ਬਥੇਰਾ ਪਤਾ ਉਹਨੂੰ ਵੀ ਕੀ ਚੀਜ਼ ਹੁੰਦੀ ਆ, ਕੀ ਨਹੀਂ ਹੁੰਦੀ ਹੈਗੀ।
ਉਹ ਤਾਂ ਭਾਬੀ ਮੈਂ ਦੇਖ ਹੀ ਲਿਆ ਕਿੰਨਾ ਕੁ ਲੱਖਣ ਹੈ।
ਹਾਂ।
ਕੈਂਚੀ ਵਾਂਗੂ ਤਾਂ ਉਹਦੀ ਜੀਭ ਚੱਲਦੀ ਐ।
ਲੈ, ਜੇ ਹੁਣ ਉਹੀ ਗੱਲ ਤੂੰ ਪੁੱਠਾ ਬੋਲੇਂਗੀ ਫਿਰ ਤਾਂ ਬੋਲੂਗੀ। ਲੈ ਮੈਨੂੰ ਬੋਲ ਕੇ ਦਿਖਾਵੇ, ਮੇਰੇ ਮੂਹਰੇ ਤਾਂ ਕਿੰਨਾ ਵਧੀਆ ਬੋਲਦੀ ਹੈਗੀ।
ਕੀ ਗੱਲ ਭਾਬੀ, ਮੈਂ ਕੀ ਪੁੱਠਾ ਬੋਲੀ ਉਹਨੂੰ?
ਲੈ ਹੋਰ ਹੁਣ
ਆਏ ਗਏ ਦੀ ਇੱਜ਼ਤ ਕਰਨ ਦਾ ਹੱਕ ਬਣਦਾ ਹੀ ਹੈਗਾ।
ਲੈ ਹੁਣ ਇੱਜ਼ਤ ਹੋਰ ਵਿਚਾਰੀ ਕੀ ਕਰੇ, ਸਾਰਾ ਦਿਨ ਤਾਂ ਕੰਮ ਲੱਗੀ ਰਹਿੰਦੀ ਹੈ। ਜਿਵੇਂ ਤੂੰ ਕਹਿੰਦੀ ਉਵੇਂ ਤੇਰੇ ਕੰਮ ਕਰ ਦਿੰਦੀ ਹੈਗੀ। ਹੋਰ ਦੱਸ ਕੀ ਕਰਾਵੇਂਗੀ ਉਹ ਤੋਂ ਤੂੰ?
ਸਾਰਾ ਦਿਨ ਨਾਲੇ ਪੜ੍ਹਾਈ ਜਾਂਦੀ ਆ ਭੂਆ, ਨਾਲੇ ਆਪਦੇ ਘਰ ਦੇ ਕੰਮ ਕਰੀ ਜਾਂਦੀ ਆ, ਹੋਰ ਦੋ ਦੋ ਕੰਮ ਤਾਂ ਕਰੀ ਜਾਂਦੀ ਆ, ਹੋਰ ਦੱਸ ਬੰਦਾ ਕੀ ਕਰੂਗਾ ਇਹਦੇ ਉੱਤੋਂ ਦੀ।
ਹੈਂ?
ਵੇ ਮੈਂ ਐਂ ਪੜਾਈਏ ਪਿੱਛੇ ਕਹਿੰਨੀ ਆ ਮੈਂ, ਹੋਰ ਦੱਸ ਮੈਂ ਕੀ ਕਹਿਣਾਗਾ।
ਹੁਣ ਤੂੰ ਤਾਂ ਨਹੀਂ ਆਪਦੀ ਨੂੰਹ ਨੂੰ ਕੋਈ ਕੰਮ ਕਿੱਤੇ ਲਾਉਂਦੀ ਹੈਗੀ, ਸਾਡੀ ਤੇ ਵੀ ਮੱਚੀ ਜਾਂਦੀ ਹੈਗੀ ਤੂੰ।
ਕਿਉਂ, ਕੀ ਗੱਲ ਭਾਬੀ, ਕੰਮ ਕੀਤਾ ਸਾਰਾ ਹੀ ਕੰਮ ਕਰਦੀ ਐ ਉਹ।
ਹਾਂ, ਲੈ ਫਿਰ ਘਰ ਦੇ ਕੰਮਾਂ ਜੋਗਰੀ ਰੱਖ ਲਈ ਤਾਂ।
ਫਿਰ ਆਪਾਂ ਸੇੜਦੇ ਕਾਹਦੇ ਵਾਸਤੇ ਆ? ਕੰਮਾਂ ਵਾਸਤੇ ਹੀ ਸੇੜਦੇ ਆ। ਤੂੰ ਬਣੀ ਰਹਿ ਨੌਕਰ ਭਾਈ, ਮੈਥੋਂ ਤਾਂ ਨਹੀਂ ਬਣਿਆ ਜਾਂਦਾ ਹੈਗਾ।
ਫਿਰ ਭਾਈ ਪਰ ਨਹੀਂ ਬਣਿਆ ਜਾਂਦਾ ਨਾ ਬਣ, ਸਾਨੂੰ ਪਤਾ ਹੀ ਹੈ ਤੇਰਾ ਕਹੇ ਜੀ ਆ ਤੂੰ ਕਹੇ ਜੀ ਨਾ। ਜੇ ਤਾਂ ਲਾਉਣੇ ਚਾਰ ਦਿਨ ਹੱਸ ਕੇ ਲਾ ਲਾ ਵੀਰ, ਨਹੀਂ ਤੇਰੇ ਮੂਹਰੇ ਆਵਨੇ ਹੱਥ ਆਪਦੇ ਘਰੇ ਵਗ ਜਾ, ਸਾਡੇ ਘਰੇ ਨਾ ਫਰਕ ਪਵਾਈ।
ਚੱਲ ਮੰਮੀ, ਐਂ ਕਾਹਨੂੰ ਬੋਲਦੇ ਆ ਤੂੰ?
ਕੀ ਗੱਲ ਭਾਬੀ, ਮੇਰਾ ਸੀਰ ਨਹੀਂ ਹੈਗਾ ਉਰੇ ਭਲਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਸਾਡੀ ਨਵੀਂ ਵੀਡੀਓ ਤੁਸੀਂ ਦੇਖ ਹੀ ਚੁੱਕੇ ਹੋ ਤੇ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ ਐਂਡ ਸ਼ੇਅਰ ਕਰਕੇ ਜਰੂਰ ਦੱਸਿਓ ਤੇ ਹਾਂ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਬਹੁਤ ਸੋਹਣੀ ਮੂਵੀ ਬਣੀ ਹੈ ਤੇ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਇਸ ਕਹਾਣੀ 'ਚ ਤੁਹਾਨੂੰ ਕੀ ਸਿੱਖਿਆ ਮਿਲੀ, ਕਿਹਦਾ ਕਰੈਕਟਰ ਵਧੀਆ ਹੈ, ਸਭ ਕੁਝ ਦੱਸਿਆ ਕਰੋ ਤੁਸੀਂ, ਤਾਂ ਜੋ ਸਾਨੂੰ ਆਪਦੀ ਗਲਤੀਆਂ ਦਾ ਅਹਿਸਾਸ ਹੋਵੇ ਵੀ ਆਪਾਂ ਅੱਗੇ ਤੋਂ ਵੀ ਹੋਰ ਬੈਟਰ ਕਰ ਸਕੀਏ।
ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।